ਮੇਰਾ ਨਾਮ ਵੀਰ ਕੋਹਰਿਆ ਤੇ ਸਾਡਾ ਮਈਵਾਲਿਆ ਦੇਟ ਮੇਰੀ ਕੁਲਵਿੰਦਰ ਕੋਹਰਿਆ ਜੋ ਵੀ ਉਕਾਲ 에어ਪੋਰਟ ਤੇ ਹੋਇਆ ਉਹਨੇ ਠੀਕ ਕੀਤਾ ਸਾਤੇ ਇਹ ਜੋ ਪਰਿਵਾਰ ਆ ਜੋ ਜਸੇ ਬੰਦੀ ਆ ਉਹਦੇ ਨਾਲ ਆ ਹਾਕ ਤੇ ਪਰ ਮੇਰੀ ਬੇਟੀ ਇਦਾਂ ਦੀ ਨਹੀਂ ਮੈਂ ਨਹੀਂ ਮੰਨਦੀ ਨੂੰ ਜਿੰਨਾ ਚਿਰ ਮੈਂ ਆਪਣੀ ਅੱਖੀਂ ਨਹੀਂ ਵੇਖਦੀ ਤੇ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦੀ ਮੈਂ ਕੁਝ ਨਹੀਂ ਦੱਸ ਸਕਦੀ ਮੈਂ ਕੁਝ ਨਹੀਂ ਕਹਿ ਸਕਦੀ ਜਾ ਮੈਨੂੰ ਤੁਹਾਡੇ ਪਰਿਵਾਰ ਦਾ ਪਿਛੋਕੜ ਕੀ ਹੈਗਾ ਪੁੱਛਣਾ ਚ ਆਇਆ ਸੀ ਕਿ ਤੁਹਾਡੇ ਪਰਿਵਾਰ ਦੇ ਵਿੱਚ ਚਾਰ ਔਰ ਪੰਜ ਬੰਦੇ ਜਿਹੜੇ ਆ ਉਹ ਭਾਰਤੀ ਫੌਜ ਦੇ ਨਾਲ ਹੈਗੇ ਆ ਕੌਣ ਕੌਣ ਹੈਗੇ ਇੱਕ ਮੇਰਾ ਕਮਰਾ ਬਣਵਾਇਆ ਦੋ ਮੇਰੇ ਜੇਠ ਆ ਲੱਗਦੇ ਜੇਠ ਹੀ ਆ ਇੱਕ ਜੇਠ ਮੇਰਾ ਪੂਰਾ ਆ ਗਿਆ ਹੈ ਤੇ ਜਲੰਦਰ ਆ ਇੱਕ ਕਪਟਨ ਸਾਫ ਪਿੰਡੇ ਆ ਤੇ ਬਾਕੀ ਹੁਣ ਮੇਰੇ ਪਤੀਗਾ ਵੀ ਫੌਜ ਦੇ ਵਿੱਚ ਆ ਬਾਕੀ ਉਹ ਮੇਰੇ ਜਵਾਈ ਵੀ ਦੁਜਾ ਵਾਰਾ ਹੈਗੇ ਆ ਬਣੇ ਮੇ ਜਵਾਈ ਮੇਰਾ ਸਾਰਾ ਪਰਿਵਾਰ ਸਾਡਾ ਕੱਤਰ ਦੀ ਲੜਾਈ ਪੈਣ ਸੀ ਲੜਾਈ ਜੋ ਜੰਗ ਜਿੱਤਿਆ ਉਹ ਮੇਰੇ ਜੇਠਾ ਨੇ ਉੱਥੇ ਤੇ ਜਾ ਉਸ ਟਾਈਮ ਤੇ ਪੱਤੇ ਖਾ ਖਾ ਕੇ ਪਿਪਲਾਂ ਦੇ ਤੇ ਦੂਜਾ ਭੁੱਖੇ ਤੇ ਆਏ ਉੱਥੇ ਤੇ ਜਾ ਲੜਦੇ ਰਹ ਜਾਂ ਕੋਈ ਇਹੋ ਜੀ ਸਾਨੂੰ ਬਈ ਗੱਲ ਦੀ ਕੋਈ ਸ਼ਿਕਾਇਤ ਨਹੀਂ ਆਈ ਮੇਰੇ 16 ਸਾਲ ਹੋ ਗਏ ਮੇਰੀ ਬੇਟੀ ਨੂੰ ਨੌਕਰੀ ਕਰਨ ਦੀ ਅਜ ਤੱਕ ਇਹ ਗੱਲ ਹੋਈ ਨਹੀਂ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਜਿੰਨਾ ਚਿਰ ਮੈਂ ਅੱਖੀ ਨਹੀਂ ਵੇਖੀ ਤੁਸੀਂ ਸੰਘਰਸ਼ ਦੇ ਵਿੱਚ ਦਿੱਲੀ ਕਿੰਨੀ ਦੇ ਰਹੇ ਤੇ ਤੁਹਾਡੀਆਂ ਕੀ ਕੀ ਮੰਗਾਂ ਸੀ ਮੇਰੀਆਂ ਮੰਗਾਂ ਇਹੋ ਸੀਗੀਆਂ ਸਾਨੂੰ ਖਰਾਬਾ ਮਿਲੇ ਕਿਉਂ ਸਾਡੀਆਂ ਫਸਲਾਂ ਰੋੜੀਆਂਆਂ ਵਾਂ ਕਿਆ ਨਾ ਤਾਂ ਮਸਾਂ ਕੋਈ ਉਹ ਆ ਉਹ ਮਿਲੇ ਸਾਡੀਆਂ ਜਮੀਨਾਂ ਜਿਹੜੀਆਂ ਫਕਤੀਆਂ ਹੋਈਆਂ ਨਾ ਕੱਚੀਆਂ ਕਿੱਤਾਂ ਉਹ ਸਾਡੀਆਂ ਮਾਲਕੀਆਂ ਬਣ ਜਾਣ। ਕੁਲਵਿੰਦਰ ਨੇ ਵੀ ਕੱਲ ਤੁਹਾਡਾ ਜ਼ਿਕਰ ਕੀਤਾ ਤੁਸੀਂ ਵੀਡੀਓ ਦੇਖੀਓ। 에어ਪੋਰਟ ਦੇ ਉੱਤੇ ਕੁਲਵਿੰਦਰ ਨੇ ਇੱਥੇ ਪੌਂਟ ਮੈਂ ਤੇ ਆਈ ਚਾ 7 ਵਜੇ 6 ਵਜੇ ਮੈਂ ਨਹੀਂ ਘਰੇ ਹੈਗੀ ਸੀ। ਨਵੇਂ ਮਾਰਗ ਤੇ ਗਈ ਸੀ ਮੈਂ ਇਹ ਮੇਰਾ ਖਮ ਮੈਨੂੰ ਨਹੀਂ ਪਤਾ ਕਿ ਗੱਲ। ਜਦੋਂ ਇਹ ਘਟਨਾ ਵਾਪਰੀ ਤੁਸੀਂ ਘਰ ਦੇ ਵਿੱਚ ਨਹੀਂ ਹੈਗੇ। ਨਹੀਂ ਹੈਗੇ। ਪਤਾ ਕਿੱਦਾਂ ਲੱਗਾ? ਪਤਾ ਲੱਗਾ ਜਦੋਂ ਮੈਂ ਕਰੇ ਆਈਆਂ। ਜਦੋਂ ਇੱਥੇ ਤੁਸੀਂ ਆਏ ਇੱਥੇ ਸ਼ਾਮੇ। ਮੈਨੂੰ ਨਹੀਂ ਪਤਾ ਲੱਗਾ ਕਿ ਇਹਨਾਂ ਦੱਸਿਆ ਇਹਨੇਗਾ ਹਾਂ ਮੈਨੂੰ ਨਹੀਂ ਦੱਸਿਆ ਕੱਲ ਫੋਲ ਸੀ ਮੈਂ ਉੱਥੇ ਚੱਲ ਗਈ ਮੈਂ ਘਰੇ ਨਹੀਂ ਸੀ ਆਦੀ ਜੇਕਰ ਤੇ ਉਹਨੇ ਕਰਨਾ ਸੀ ਮਾਂ ਆ ਆਪਣੀ ਮਾੜੀ ਹੋਵੇ ਚੰਗੀ ਹੋਵੇ ਕੋਈ ਬੱਚਾ ਜਾਂਦਾ ਜਦੋਂ ਮਾਂ ਨੇ ਕਹਿਤਾ 100 ਰੁਪਏ ਦੇ ਲੈ ਕੇ ਤੇ ਉਹ ਤਰਨੇ ਤੇ ਜਾਂਦੀਆਂ ਦਿਹਾੜੀ ਦੀਆਂ دیਵਾਨੀ ਦੀ ਮੈਂ دیਵਾਨੀ ਦੀ ਹੋ ਗਈਆਂ ਹੈ ਜਦੋਂ ਉਹ ਠਾਇ ਪਾਣੀਆਂ ਦੇ ਵਿੱਚ ਛੰਨਾ ਗੋਏ ਵਾਲਿਆਂ ਦੇ ਵਿੱਚ ਮੈਂ ਜਨਮ ਦਿੱਤਾ ਸਾਕ ਕੋ ਪੀਰਤਾ ਆ ਜਿਹੜਾ ਪ੍ਰਧਾਨ ਮੈਂ ਇਹ ਵੀ ਇੱਕ ਪਾਸੇ ਦੱਜਾ ਪਹੂਈ ਤੇ ਇੱਕ ਪਾਸੇ ਦੱਜਾ ਹੀ ਗੰਦ ਤੇ ਇੱਥੇ ਜਿਹੜਾ ਪਾਣੀ ਘੇਰ ਘੇਰ ਮੇਰੇ ਫਿਰਦਾ ਸੀ ਤੇ ਕਾਹ ਕਾਰਨ ਇਹਦੇ ਵਿੱਚ ਮੇਰੀ ਬੇਟੀ ਪਾੜਨ ਸੁੱਲੇ ਜਾਂਦੀ ਰਹੀ ਉਦੋਂ ਕੋਈ ਮੈਨੂੰ ਸ਼ਿਕਾਇਤ ਨਾ ਆਈ ਨਾ ਮੈਨੂੰ ਕੋਈ ਲਾਮਾ ਆਇਆ ਅੱਜ ਜੇ ਉਹਨੂੰ ਕਿਹਾ ਕੁਛ ਤੇ ਫੇਰ ਜੇ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦੀ ਉਦੋਂ ਚਿਰ ਮੈਂ ਕੋਈ ਸੱਚ ਨਹੀਂ ਮੰਨਦੀ ਮੈਨੂੰ ਵਕਾਇਆ ਜਾਵੇ ਤੱਪੜ ਵੀ ਮਾਰਿਆ ਵਾ ਤੇ ਕਿੱਦਾਂ ਮਰਜੀ ਦੱਸੋ ਮੈਂ ਉਹ ਉਹ ਗਲਤੀ ਉਹ ਮੈਂ ਪਰ ਜੇ ਨਹੀਂ ਮੇਰੀ ਤੀਨੇ ਕੀਤੀ ਤੇ ਮੈਂ ਅਨੇ ਨਹੀਂ ਕੀਤੀ ਕੁਛ ਕਿਹਾ ਹੋਊਗਾ ਉਡੀ ਉਹ ਅਰਦਾ ਉਹ ਇਹੋ ਜੀ ਗੱਲ ਨਹੀਂ ਕਿ ਉਹ ਕਾਲ ਆਉਣ ਵਾਲੀ ਨਹੀਂ ਕਿ ਜਾ ਨਹੀਂ ਕਿਹਾ ਉਹਨੇ ਕੁਝ ਪਹਿਲਾਂ ਕਿਹਾ ਹੋਊਗਾ ਕੰਗੜਾ ਨੇ ਤਾਂ ਲੱਗਦਾ ਕਿ ਕੰਗੜਾ ਨੇ ਉਹਨੂੰ ਅਕਸਾਇਆ ਹੋਊਗਾ ਉਹਨੂੰ ਕੁਝ ਕੁਝ ਬੋਲਿਆ ਇਸ ਤੋਂ ਬਾਅਦ ਗੁੱਸੇ ਜਾ ਕੇ ਉਹ ਕਦੀ ਕਹਿੰਦਾ ਏ ਆ ਆ ਕਦੀ ਕਹਤਾ ਏ 100 ਰੁਪਏ ਤੇ ਜਾਂਦੀਆਂ ਐ ਕਦੀ ਆਂਦੀਆਂ ਦੁਪੀ ਦਿਗਾ ਵਾ ਅਸੀਂ ਦੁਪੀ ਰੀਆਂ ਹੋਗੀਆਂ ਹੈਂ ਅਸੀਂ ਦੁਕੀ ਹੱਕ ਲੈਣ ਜਾਂਦੇ ਸੀ ਅਸੀਂ ਆਪਣੀਆਂ ਜਾਇਦਾਤਾ ਪਿੱਛੇ ਜਾਂਦੇ ਹਾਂ ਬੱਚਿਆਂ ਵਾਸਤੇ ਜਾਂਦੇ ਸੀ ਹੈ ਖਾਣ ਪੀਣ ਵਾਸਤੇ ਅਸੀਂ ਬੱਚਿਆਂ ਦੇ ਪੇਖ ਵਾਸਤੇ ਜਾਂਦੇ ਸੀ ਸਾਡਾ ਜੀ ਕਰਦਾ ਰੋਡਾਂ ਦੇ ਉੱਤੇ ਬਹਿਣ ਨੂੰ ਭੁੱਖਿਆ ਤਾਂ ਆਂਦਾ ਬਹਿਣ ਨੂੰ ਜੀ ਕਰਦਾ ਹੈ ਪਾਣੀ ਦੀ ਘੁੱਟ ਨੂੰ ਵੀ ਅਸੀਂ ਤਰਸਦੇ ਉੱਥੇ ਆ ਆ ਤੂੰ ਫੇ ਸੱਡ ਦਿਨਾ ਸਾਹੀਂ ਕਿੱਥੇ ਅਸੀਂ ਸਾਰੇ ਆ ਸਾਰਾ ਦਿਨ ਉੱਥੇ ਰੋਡਾਂ ਦੇ ਉੱਤੇ ਤੇ ਦੁਪਹਿਰਾਂ ਦੇ ਨੰਗੀ ਪੈਰੀ ਅਸੀਂ ਤੁਰੀਆਂ ਫਿਰਦੇ ਨਾ ਰਹਿਣਾਂ ਫੇਰ ਮੇਰੀ ਬੇਟੀ ਦਾ ਕੋਈ ਮੈਂ ਨਹੀਂ ਸੱਚ ਮੰਨਦੀ ਇੰਚਾ ਮੇਰੀ ਬੇਟੀ ਦੀ ਵੀਡੀਓ ਦਿਖਾ ਦਿਓ ਕਿ ਆ ਬੇਟੀ ਨੇ ਥੱਪੜ ਥੱਪੜ ਮਾਰਿਆ ਤੇ ਉਹ ਉਹ ਦਜਾ ਮੈਂ ਫੇਰ ਮੈਂ ਸੱਚ ਮੰਨੂ ਮੈਂ ਨਹੀਂ ਮੰਨ ਸਕਦੀ ਕੋਈ ਬੇਟੀ ਨੇ ਗੱਲਬਾਤ ਹੋਈ ਹੁੰਦੀ ਮੇਰੀ ਨਹੀਂ ਹੋਈ ਮੈਂ ਨਾ ਮਹਾਰਾਜ ਨੂੰ ਮੰਨਣਾ ਕੋਈ ਅੱਜ ਚਾਰ ਦਿਨੋਂ ਮੇਰੀ ਗੱਲ ਨਹੀਂ ਹੋਈ ਮੈਂ ਕੱਟ ਕਰ ਦੇ ਤਾਂ ਠੀਕ ਨਹੀਂ ਕੱਟ ਮੈਂ ਕੱਟ ਗੱਲ ਮੇਰੇ ਨਾਲ ਹੁੰਦੀ ਨਹੀਂ ਗੱਲ ਪਿਤਾ ਜੀ ਕਹਿੰਦੇ ਬਿਮਾਰ ਨੇ ਉਹਦੇ ਆਹੋ ਸਾਲ ਹੋ ਗਿਆ ਉਹਨਾਂ ਦੇ ਬਿਮਾਰ ਹੋਏ ਨਾ ਟੈਗ ਹੋ ਗਿਆ ਅਵੇ ਅੰਦਰ ਪਾ ਕੇ ਆਪਾ ਠਾਕੇ ਖਰੀਦਾ ਤੇ ਠਾਕੇ ਚਾਹ ਪਣੀ ਪੀਾਈਤਾ ਹੁਣ ਜਦੋਂ ਪਤਾ ਲੱਗਾ ਤੇ ਕਿਦਾਂ ਮਹਿਸੂਸ ਕਰਦੇ ਹੋ ਅਹੀਂ ਦੱਸਿਆ ਨਹੀਂ ਉਹ ਕਹਿੰਦੇ ਕਿ ਕਿੱਧਰ ਆਏ ਨੇ ਅਸੀਂ ਆਖਾ ਵਦਾਂ ਹੀ ਆਪਣੀਆਂ ਇਕੱਠੇ ਜੇ ਹੋਏ ਜਿਵੇਂ ਬੰਦੀ ਦਾ ਕਰਦੇ ਉਹ ਨਹੀਂ ਦੱਸਿਆ ਅਸੀਂ ਇਹ ਵੀ ਨਹੀਂ ਦੱਸਿਆ ਕੁਲਵਿੰਦਰ ਆ ਗੱਲ ਉਹ ਤੇ ਹੋਈ ਜਾਣਾ ਹੀ ਹੋਈ ਹੁਣ ਮੈਨੇ ਅਹੀਂ ਕੋਈ ਗੱਲ ਕੀਤੀ ਉਹਨੂੰ ਪਤਾ ਹੀ ਨਹੀਂ